क्या बनेगा तेरा, क्या बनेगा ਕਾਲੀਆ?
ਰਿਜ਼ਲਟ ਆ ਗਿਆ ਜੀ।
क्या बनेगा तेरा?
ਦਿਲ ਦੀ ਧੜਕਣ ਹੋਈ ਜਾਂਦੀ ਮੇਰੀ ਤੇਜ਼। ਬਾਬਾ ਜੀ, ਹੋ ਜਾਗੇ ਪਾਸ ਕਿ ਨਹੀਂ?
ਪਾਸ ਹੀ ਆ, ਤੁਸੀਂ ਕੱਢੋ ਤਾਂ ਰਿਜ਼ਲਟ ਕੱਢੋ।
ਕੀ ਤੇ ਕੱਢੀ ਹੋ ਗਿਆ ਮੈਂ। ਬਾਬਾ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਅੱਜ ਦਾ ਵਲੌਗ ਮੈਂ ਜ਼ਿਆਦਾ ਡਿਟੇਲ ਨਹੀਂ ਦੇਣੀ ਕਿਉਂਕਿ ਮੇਰੇ ਦਿਲ ਦੀ ਧੜਕਣ ਜੋ ਕਿ ਬਹੁਤ ਤੇਜ਼ ਹੋਈ ਜਾਂਦੀ ਹੈ, ਕਿਉਂਕਿ ਭਾਈ ਮੋਲੇ ਨੇ ਆ ਕੇ ਦੱਸਿਆ ਵਾ ਕਿ CBSE ਵਾਲਿਆਂ ਦਾ ਆ ਗਿਆ ਰਿਜ਼ਲਟ, ਤੇ ਮੈਨੂੰ ਉਮੀਦ ਕੋਈ ਨਹੀਂ ਗੀ ਕਿ ਕੀ ਬਣੂਗਾ। ਮੇਰੇ ਸੌਣ ਲੱਗੇ, ਮੇਰੇ ਦਿਲ ਤੇ ਹੱਥ ਰੱਖ ਕੇ ਵੇਖੋ, ਮੇਰੇ ਦਿਲ ਦੀ ਧੜਕਣ ਤੇਜ਼ ਹੋਈ ਜਾਂਦੀ।
क्या बनेगा तेरा, क्या बनेगा ਕਾਲੀਆ?
ਰਿਜ਼ਲਟ ਆ ਗਿਆ ਜੀ।
क्या बनेगा तेरा?
ਦਿਲ ਦੀ ਧੜਕਣ ਹੋਈ ਜਾਂਦੀ ਮੇਰੀ ਤੇਜ਼। ਬਾਬਾ ਜੀ, ਹੋ ਜਾਗੇ ਪਾਸ ਕਿ ਨਹੀਂ?
ਪਾਸ ਹੀ ਆ, ਤੁਸੀਂ ਕੱਢੋ ਤਾਂ ਰਿਜ਼ਲਟ ਕੱਢੋ।
ਕੀ ਤੇ ਕੱਢੀ ਜੀ?
ਗੂਗਲ ਤੇ ਕਰ ਦੋ, ਵੈਬਸਾਈਟ CBSE ਵਾਲਿਆਂ ਦੀ। ਪਾਸ ਆ ਬਈ, ਸਾਰੇ ਪਾਸ ਆ, ਮੋਲੇ ਨੇ ਬਚਣਾ।
ਲੈ, ਮੋਲੇ ਦੇ ਗੰਜੀ ਦੇ।
ਆਇਆ ਉਹਦੀ ਆ ਗਿਆ।
ਹਾਂਜੀ, ਤੇ ਰਿਜ਼ਲਟ ਆ ਗਿਆ, ਮੇਰੀ ਦਿਲ ਦੀ ਧੜਕਣ ਤੇਜ਼ ਹੋਈ ਜਾਂਦੀ ਹੈ ਜੀ। ਵੈਬਸਾਈਟ ਦੇਖਦੇ ਆ ਕਿਹੜੀ ਤੋਂ ਖੁੱਲਣਾ ਵਾ, ਤੇ ਵਲੌਗ ਨੂੰ ਲਾਸਟ ਤੱਕ ਜ਼ਰੂਰ ਦੇਖਿਓ।
ਹਾਂ, ਇਹਦਾ ਪਾਸ ਹੋ ਗਿਆ।
ਕੌਣ ਹੈ?
ਇਹਦਾ ਹੁਸ਼ਿਆਰ ਬੱਚੇ।
ਕੌਣ ਗੱਗੇ?
ਰਣਵੀਰ ਹੋਣੇ।
ਰਣਵੀਰ ਹੋਣੀ ਪਾਸ ਹੋ ਗਏ। ਹਾਏ ਗੱਗੇ, ਡਰ ਲੱਗੀ ਜਾਂਦਾ।
ਕਾਲੀਆ ਉੱਧਰ ਹੋ।
ਇੱਧਰ ਆਇਆ, ਇੱਧਰ ਆਇਆ।
ਓਏ ਓਏ, ਪਰਸੈਂਟ ਵੀ ਕੱਢ ਆਇਓ। ਓਏ ਇੱਕ
ਉਹ ਪਰਸੈਂਟ ਦਾ ਕੱਢ ਲਾਂਗੇ, ਪਹਿਲਾਂ ਮੈਨੂੰ ਤੇਰਾ ਤੇਰਾ ਨੰਬਰ ਲੈ ਕੇ ਪਾਸ ਹੋ ਜਾਈਏ। Result check.
Enter admit card ID.
ਆ ਲਿਖੋ।
MR ਭਰਨ ਦੀ ਤਾਂ ਲੋੜ ਹੀ ਨਹੀਂ ਹੁੰਦੀ ਹੈ ਨਾ ਮਿਸਟਰ। ਮੇਰੇ ਰੱਬਾ, ਨਾ ਹੀ ਖੋਲੋ ਯਾਰ, ਮੈਨੂੰ ਮੇਰੇ ਦਿਲ ਦੀ ਧੜਕਣ ਤੇਜ਼ ਹੋਈ ਜਾਂਦੀ ਆ।
23 16।
ਹਾਂ, ਗੱਗੇ ਦਾ ਖੋਲ।
23 16।
ਲੈ ਫੜਾ।
ਮੋਲੇ ਯਾਰ, ਬੰਦ ਕਰ ਲੈ, ਮੈਨੂੰ ਡਰ ਲੱਗੀ ਜਾਂਦਾ।
ਤੂੰ ਚੁੱਪ ਕਰ ਜਾ, ਤੇਰੀ ਵੀਡੀਓ ਵੇਖੀ ਜਾਂਦਾ।
ਉਹ
24।
030। ਗੱਗੇ ਦਾ ਵੇਖ ਯਾਰ ਜ਼ਿਆਦਾ।
ਹਾਂ, ਮਤਲਬ ਉਹ ਐਡੀਸ਼ਨਲ ਸਬਜੈਕਟ ਲਿਖੇ ਉਹਨਾਂ ਨੇ, ਮੈਥ ਇਹਨਾਂ ਦਾ ਐਡੀਸ਼ਨਲ ਆ।
40 ਕੀ ਚੋਂ ਆ ਗਏ ਬਈ?
ਬਸ ਉਹ ਪਾਸ ਆ।
68 ਪਤਾ ਨਹੀਂ ਕਾਹ ਚੋਂ ਆਏ।
ਹਾਂ, ਖੜ ਜਾ ਬਸ।
ਕਰਦੇ ਕਰਦੇ ਚੱਲ। ਇੱਕ ਤਾਂ ਇੱਕ ਚ ਉੱਡੇ ਪਏ ਆ ਤੇ ਇੱਕ ਚ ਉੱਡ ਗਏ ਆ। ਹਜੇ ਤਾਂ ਐਡੀਸ਼ਨਲ ਆ, ਵੇਖਦੇ ਆ ਕੀ, ਹਜੇ ਤਾਂ ਮੈਨੂੰ ਸੀਨ ਵੀ ਨਹੀਂ ਪਤਾ ਕੀ ਕੀ ਹੋਣਾ। ਕਰਕੇ ਆਪਣੇ ਨਿਕਲ ਆਏ ਆ ਜੀ, ਆਪਾਂ ਨਿਕਲ ਗਏ ਆ ਇੱਕ ਹਿਸਾਬ ਦੇ। ਬਾਬਾ ਜੀ, ਖੁਸ਼ੀ ਹੋ ਰਹੀ ਹੈ ਜੀ ਤੁਹਾਨੂੰ?
ਹਾਂਜੀ, ਬਹੁਤ ਖੁਸ਼ੀ।
ਹਾਂਜੀ ਹਾਂਜੀ ਬਾਬਾ ਜੀ, ਬਹੁਤ ਜ਼ਿਆਦਾ thank you ਰੱਬਾ ਨੂੰ ਪਾਸ ਕਰਾਇਆ। ਮੈਂ ਗੁੱਡ ਖੁਸ਼ੀ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਨਾ ਅੱਜ ਦੇ ਟਾਈਮ 'ਚ, ਕਿਉਂਕਿ ਯਕੀਨ ਨਹੀਂ ਸੀਗਾ, ਰੱਬ ਨੇ ਪਾਸ ਕਰਾ ਹੀ ਦਿੱਤਾ। ਧੰਨਵਾਦ ਰੱਬਾ ਤੇਰਾ ਬਹੁਤ ਬਹੁਤ। ਯਕੀਨ ਨਹੀਂ ਆ ਕਿਉਂਕਿ ਟੀਚਰਾਂ ਨੇ ਧਰਨੇ ਲਾਏ ਹੋਏ ਸੀਗੇ, ਤੇ ਕੋਈ ਨਹੀਂ, ਚਲੋ ਜਿਵੇਂ ਜਿਵੇਂ ਵੀ ਹੋਏ ਪਾਸ ਹੋ ਗਏ। ਅੰਤ ਪਲਾ ਮੈਨੂੰ ਤਾਂ ਚਾਚ ਪਤਾ ਹੀ ਨਹੀਂ ਲੱਗਾ ਕੀ ਹੋ ਗਿਆ, ਤੇ ਬਸ ਪਾਸ ਹੋ ਗਿਆ ਇੱਕ ਵਾਰ।
ਮੇਰੇ ਤਾਂ ਬਸ ਕਿਸੇ ਦੇ 98, ਕਿਸੇ ਦੇ 96, ਕਿਸੇ
ਬੋਲੇ ਜੈਕਾਰਾ ਲਾ ਦੋ ਫਿਰ ਇਸੇ ਚੱਕਰ ਚ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਾਪਾ ਜੀ ਫਿਰ, ਪਾਪਾ ਜੀ, ਤੁਹਾਨੂੰ ਉਮੀਦ ਨਹੀਂ ਸੀ ਨਾ ਕਿ ਮੈਂ ਪਾਸ ਹੋ ਜਾਊਂਗਾ ਜੀ?
ਚੱਲ ਹੁਣ ਕਿਹੜਾ ਹੋ ਗਿਆ? ਮੈਥ ਤਾਂ ਉੱਡੇ ਹੀ ਆ।
ਹਾਂ, ਤੇ ਪਰ ਉਹਦਾ ਐਡੀਸ਼ਨਲ ਸਬਜੈਕਟ ਆ।
ਜੋ ਵੀ ਆ, ਮੈਥ ਮੈਂ ਵੀ।
ਅੱਛਾ, ਇਹਨਾਂ ਨੂੰ
ਕੀ ਖਵਾਇਆ? ਮੈਨੂੰ ਤਾਂ ਖਵਾਇਆ ਨਹੀਂ ਕੁਛ।
ਤੈਨੂੰ ਨਹੀਂ ਖਵਾਇਆ, ਇਹਨਾਂ ਨੂੰ ਤਾਂ ਖਵਾਉਂਦਾ ਹੀ ਰਹਿਣਾ।
ਕੀ ਮੰਨਣਾ ਰਹਿਣਾ ਮੈਂ?
ਉਹ ਭਰਾਵਾ ਦਾ ਮੋਟਰਸਾਈਕਲ ਟੇਢਾ ਕਰੀ ਜਾਂਦਾ ਹੈ, ਮੋਟਰਸਾਈਕਲ ਟੇਢਾ ਕਰੀ ਫਿਰਦਾ ਹੀ ਮੋਲਾ। ਦੱਸੀ ਕਿਵੇਂ ਹੋਇਆ?
ਮੈਂ ਵੀ ਤੈਨੂੰ ਭੋਪੜਾ ਖਵਾਉਣਾ ਲੈ ਲਾ। ਸਾਲਾ ਤਿੰਗਲੀ ਆਵੇ, ਲੱਤਾਂ ਲੱਗਦੀਆਂ ਨੇ, ਘਰੋਂ ਚੱਕ ਲੈਂਦੇ।
ਚਲ ਕੋਈ ਨਹੀਂ ਯਾਰ, ਬੰਦਾ
ਘਮਾਈ ਵੀ ਵੇਖ ਕਿੱਥੋਂ ਜਾਂਦਾ, 2 ਕੁ ਫੁੱਟ ਛੱਡ ਕੇ ਸੁੱਕੀ ਥਾਂ ਉੱਥੋਂ ਨਹੀਂ ਘਮਾਇਆ, ਚਿੱਕੜ ਚੋਂ ਘਮਾਤਾ ਮੋਟਰਸਾਈਕਲ ਵੀ ਲੋਲ ਲਾਣਾ ਹੋਵੇ ਤਾਂ।
ਹੋ ਗਿਆ ਮੈਂ ਮੇਰੇ ਬਾਬੂ ਪਾਸ ਹੋ ਗਿਆ ਫਿਰ ਤੁਹਾਡਾ ਪੋਤਾ।
ਮੈਂ ਬਹੁਤ ਖੁਸ਼ੀ ਆਪਾਂ ਨੂੰ।
ਅੱਛਾ ਜੀ, ਫਿਰ ਬਾਬਾ ਜੀ ਹੋ ਹੀ ਗਏ ਨਾ ਪਾਸ ਆਪਾਂ।
ਬਸ ਹੁਣ ਤੁਸੀਂ ਨਾ ਸਰਕਾਰੀ ਸਕੂਲ ਲੱਗੋ ਮੇਰੇ ਆਖੇ।
ਹਾਂਜੀ, ਕੋਈ ਨਹੀਂ, ਕੋਈ ਨਹੀਂ। ਫਿਰ ਹੋ ਗਏ ਪਾਸ ਸਾਰੇ। ਨੰਬਰ ਪਾਪਾ ਜੀ ਪਰਸੈਂਟੇਜ ਨਹੀਂ ਕੱਢੀ, ਬਾਹਰ ਉਹ ਹੋ ਗਏ ਆ, ਪਾਸ ਹੋ ਗਏ ਆ। ਹਜੇ ਪਰਸੈਂਟੇਜ ਕੱਢਣੀ ਆ, ਕੱਢ ਲਾਂ, ਕੋਈ ਨਹੀਂ ਉਹਦਾ ਹਜੇ। ਹੁਣ ਤਾਂ ਪਹਿਲਾਂ ਪਾਸ ਹੋਣ ਦੀ ਖੁਸ਼ੀ ਮਨਾ ਲਈਏ ਝੱਟ। ਕਿਹਨੇ? ਉਹ 43% ਸੱਚ। ਹਾਂ, ਮੇਰੇ ਬਾਈ ਮੋਲੇ ਨੇ ਕਰਤੇ 43% ਆ ਗਿਆ ਵਾਧੂ, ਆਪਾਂ ਨੂੰ ਖਾਦੇ ਪੀਤੇ ਨਹੀਂ ਮੁੱਕਦੇ।
ਕਿੰਨੇ ਕੁ ਵਜੇ?
ਪਰਸੈਂਟੇਜ ਹਜੇ ਤਾਂ ਕੱਢਣੀ ਆ ਪਰਸੈਂਟੇਜ।
ਵੀਡੀਓ ਬਣਾਈ ਜਾਂਦਾ।
ਨਹੀਂ ਨਹੀਂ, ਪਰਸੈਂਟੇਜ ਕੱਢਣੀ ਆ। ਫਿਰ ਬਾਈ ਲੱਭੀ ਬਾਈ ਮੈਨੂੰ ਕਹਿੰਦਾ ਕਿ ਕਹਿੰਦਾ ਤੇਰੇ ਕੁੱਟ ਪਊ ਜੇ ਤੂੰ ਫੇਲ ਹੋ ਗਿਆ। ਬਾਈ ਨਹੀਂ ਭਰਾਵਾ, ਮੈਨੂੰ ਤਾਂ ਯਕੀਨ ਨਹੀਂ।
ਸਾਡੇ 50% ਨੰਬਰ।
ਨਹੀਂ ਭਰਾਵਾ, ਮੈਂ ਹਜੇ ਕੱਢੀ ਨਹੀਂ ਪਰਸੈਂਟੇਜ।
58% ਦਾ ਘੱਟ ਨੰਬਰ ਨਹੀਂ ਆਉਣੇ ਚਾਹੀਦੇ ਤੇਰੇ।
ਚਾ ਕੋਈ ਨਹੀਂ, ਬਸ ਪਾਸ ਹੋ ਜਾਣਾ।
ਪ੍ਰਾਈਵੇਟ ਪੜ੍ਹਨ।
ਹੋਏ ਤਾਂ ਸਰਪ੍ਰਾਈਜ਼ ਪਲਾਨ ਹੋਈ ਜਾਂਦਾ, ਕੋਈ ਕਿਸੇ ਨੂੰ ਨਹੀਂ ਪਤਾ ਸਰਪ੍ਰਾਈਜ਼ ਕੀ ਆ। ਤੇ ਬਾਈ ਵਿੱਕੀ ਨੇ ਕੀਤਾ ਦਾ ਪਲਾਨ, ਬਾਈ ਰਿਸ਼ਪਾਲ, ਬਾਈ ਜਸਮੀਤ ਬਾਈ ਇੱਧਰ ਨੂੰ ਮਿਲਣਾ ਹੈ।
ਕੀ ਚੱਲਦਾ ਕਿ ਨਹੀਂ? ਘੁਮਾ ਕੇ ਤਾਂ ਵੇਖ ਲਈ, ਚੱਲਦਾ ਕਿ ਨਹੀਂ?
ਬਾ ਮੰਮੀ ਨੇ ਹੁਣ ਉੱਥੇ ਸੂਟ ਫੜ ਕੇ ਲਿਆਉਣਾ।
ਆਇਓ ਗੁਰਦੁਆਰੇ ਕੋਲ ਜਾਣਾ, ਜਿੱਥੇ ਇਹਨਾਂ ਨੂੰ ਭਾਗ ਲੈਣਾ।
ਹਾਂ, ਗੁਰਦੁਆਰੇ ਕੋਲ ਆ, ਇੱਥੇ ਹੀ ਆ।
ਪਤਾ ਮੈਨੂੰ
ਉਧਰ ਵਿੱਕੀ ਦੇ ਮੰਮਾ ਜਾ ਰਹੇ ਨੇ।
ਤੇ ਚਾਚੀ ਨੂੰ ਕੋਈ ਆਈਡੀਆ ਨਹੀਂ ਗਏ ਉਹ ਕਰਦਾ ਰਹੇ ਤੇ ਚਾਚੀ ਪਲਾਨ ਹੁਣ ਜਿਹੜਾ ਆਪਣਾ ਜਿਹੜਾ ਸੀਕ੍ਰੇਟ ਪਲਾਨ ਆ।
ਪਲਾਨ ਕਰਾਂਗੇ ਆਪਣਾ
ਕੀ ਯਾਰ, ਗੱਡੀ ਐ ਸਹੀ ਕਰਾ ਕੇ।
ਡੇ ਵਾਲਾ ਪਲਾਨ ਆ ਤੇ ਕੱਲ ਸੀਗਾ, ਕੱਲ ਸਾਡਾ ਬਣਿਆ ਨਹੀਂ। ਹੁਣ ਚਾਚੀ ਜੀ ਗਏ ਵੇ ਗੁਰਦੁਆਰੇ ਤੇ ਕੇਕ
ਉਹ ਕੁੜੀਆਂ ਵਾਂਗੂ।
ਤੁਰ ਵੀ ਫਿਰ ਆਉਂਦੇ ਵਾਂਗੂ, ਤੁਰ ਵੀ ਫਿਰ ਆਉਂਦੇ ਵਾਂਗੂ।
ਤੇ ਕੇਕ ਰੱਖਣ ਲੱਗੇ ਆ ਤੇ ਚਾਚੀ ਜੀ ਨੂੰ ਕੋਈ ਆਈਡੀਆ ਨਹੀਂਗਾ ਹਜੇ। ਤੇ ਇਹ ਵਲੌਗ ਹੁੰਦਾ ਪਿਆ ਵਾ 12 ਤੇ ਚਾਚਾ ਜੀ ਨੂੰ ਪਤਾ ਵਾ।
ਕੇਕ ਇੱਥੇ ਰੱਖ ਦੋ, ਕੇਕ ਇੱਥੇ ਰੱਖ ਦੋ।
ਨਹੀਂ ਨਹੀਂ, ਨਹੀਂ ਪਤਾ, ਨਹੀਂ ਪਤਾ।
ਹੋਰ ਤਾਂ ਹੋਤੀ।
ਨਹੀਂ, ਮੈਂ ਤਾਂ ਇਹਨੂੰ ਕਿੰਨਾ ਲੈਣਾ।
ਜਿਹੜੇ ਭੂਬਲੇ ਬਈ ਰਿਸ਼ਪਾਲ, ਭੂਬਲੇ ਕਿੱਥੇ ਲੁਕੋਏ ਆ? ਰਿਸ਼ਪਾਲ, ਅਸੀਂ ਭੂਬਲੇ ਇੱਥੇ ਲੁਕੋਏ ਆ ਕਿਉਂਕਿ ਪੂਰਾ ਪਲਾਨ ਕਰਨਾ ਵਾ ਤੇ ਆ
ਭੋਗਲਾ ਗੈਂਗ, ਭੋਗਲਾ ਗੈਂਗ।
ਮੈਂ ਉਹਨੂੰ ਆਖਿਆ ਕਿ ਵਜਾਉਣ ਦੇ ਨਹੀਂ।
ਬੰਦ ਕਰ।
ਉਹ ਭੇਜੇ ਇਹਨੂੰ। ਕੀ ਵੀਡੀਓ ਬਣਾਈ ਜਾਂਦਾ ਵੈਸੇ ਤਾਂ ਮੈਂ ਨਾਲ ਦੀ ਨਾਲ।
ਸਾਹਿਬ ਸਵਾਰਨਾ ਸਭਨਾ ਮਿਲਾ ਸਮਰੱਥ ਸੁਆਮੀ।
ਇਹ ਮੂੰਹ ਵੇਖ। ਸਤਿ ਸ੍ਰੀ ਅਕਾਲ।
ਮੜਾ ਆਈ, ਮੜਾ ਨੂੰ ਆਈ, ਮੜਾ ਨੂੰ ਪਾਉ ਇਧਰ ਫੋਨ ਹੋ ਜੀ।
ਆਣ ਵਿੱਚ
ਅਜੀ ਵਿੱਕੀ ਦਾ ਫੋਨ ਆਇਆ, ਗੱਲ ਕਰ।
ਮੈਂ ਕਰ ਗੱਲ,
ਲੈ, ਵਿੱਕੀ ਦਾ ਫੋਨ ਆਇਆ। ਕੀ ਹੈ?
ਮੈਂ ਕਰ ਗੱਲ ਓਏ,
ਕਰ ਗੱਲ।
ਮੈਂ ਕਰ ਗੱਲ।
ਓਏ, ਉਹ ਤਾਂ ਕਰ ਇਹਨੂੰ ਪਾੜ ਤਾਂ ਲਓ।
ਅੱਛਾ।
ਕੱਲ ਅਸੀਂ ਇਹੀ ਕਰਨ ਗਏ ਸੀਗੇ ਤੇ ਕੱਲ ਉਹ
ਐ ਕੱਚੇ ਹੁੰਦਾ ਯਾਰ, ਕੱਲ ਕੀ ਕਰਨ ਗਏ ਸੀ, ਕੀ ਨਹੀਂ ਕਰਨ ਗਏ ਸੀ, ਉਦੋਂ ਭੁੱਲ ਗਏ। ਇਹਨੂੰ ਜ਼ਿਆਦਾ ਕੱਚੇ ਲਾਤੀ ਯਾਰ।
ਪੱਖਾ ਤੇ ਛੱਡੀ।
ਪੱਖਾ ਤਾਂ ਛੱਡ ਵਾ, ਗਰਮੀ ਚ ਪਿਘਲਾਉਣਾ ਸਾਨੂੰ।
ਓਹੋ, ਮੈਂ ਪਿੱਛੇ ਤੇ ਜਾਨੀ ਆ, ਕਿਹਦਾ ਕੇਕ ਆ? ਕਹੀ ਨੇ ਉਹ ਮੁੰਡੇ ਦਾ ਜਨਮ ਦਿਨ ਆ।
ਰਾਜਿੰਦਰ
ਇਹਨਾਂ ਨੇ ਰੱਖੇ ਹੀ ਨਹੀਂ, ਲੁਕੋ ਗਏ ਆ।
ਤੇ ਕੱਲ ਦਾ ਲੁਕੋ ਕੇ ਰੱਖੀ ਬੈਠੇ ਆ।
ਨਹੀਂ, ਅੱਜ ਲਗੇ
ਚਲੋ ਫੋਟੋ
ਬਹਿ ਜਾ ਨਾ ਮੈਂ
ਹਾਂ, ਉਧਰ ਬੋਲ।
Happy birthday to
ਤਾਈ ਵੀ ਤਾਂ ਮੰਮੀ ਆ,
ਆਇਆ ਤਾਂ ਹੀ ਨਹੀਂ
happy birthday
ਆਇਆ ਨਾ ਇੱਥੇ, ਦੋਵੇਂ ਆ ਜਾਓ ਉੱਥੇ ਯਾਰ ਜੋ ਨਹੀਂ ਉਹਨੇ ਕਿਹਾ ਸੀ।
ਜਦੋਂ ਡੈਡੀ ਦਾ ਆਇਆ ਉਦੋਂ ਡੈਡੀ ਡੈਡੀ।
ਤੇਰੀ ਵੀਡੀਓ ਬਣਦੇ ਉਹਦਾ ਡੈਡੀ ਡੈਡੀ ਬਣਾ ਦੋ।
ਕਿਹੜਾ ਕਰਕੇ ਇੰਨਾ ਨਹੀਂ ਪਤਾ ਥੋੜੀ
ਆਏ
ਮੰਮੀ ਨੇ ਮੁੜ ਕੇ ਆਈ ਜਾਂਦਾ।
ਵੱਜੇ
ਚੱਲਾਂ।
ਇੱਥੋਂ ਅੱਗੇ ਬੋਲਦੇ ਯਾਰ, ਇੱਥੋਂ ਅੱਗੇ ਬੋਲਦੇ।
ਦੋਵੇਂ ਆ ਜਾਓ, ਧਿਆਨ ਨਾਲ।
ਹਾਂ ਹਾਂ
ਹਾਂ
ਹਾਂ ਹਾਂ।
Happy mother day.
ਐ ਟੁੱਟੇ ਬਾਤ ਕਰੋ ਗਾਂ ਜਾ ਕੇ
ਯਾਰ, ਇਹ ਤਾਂ ਵਾਹਵਾ ਚੱਲਦਾ ਪਟਾਕਾ ਜਿਹਾ।
ਚਲੋ ਜੀ, ਬਣਾਈ ਜਾਂਦੇ ਆ ਵੀਰ ਜੀ, ਬਣਾਈ ਜਾਂਦੇ ਆ।
ਬਣੀ ਜਾਂਦੀ ਵੀਡੀਓ ਵਿੱਕੀ।
ਲੈ ਕੇ ਆ ਪੁੱਤ। ਬਣੀ ਜਾਂਦੀ ਵੀਰੇ, ਆ ਵੀਰਾ ਬਣਾਈ ਜਾਂਦਾ।
ਬਾਅਦ
ਆਇਆ ਕਰਦੇ ਨੂੰ।
ਐ ਘੁਮਾਉਣਾ ਆ ਗਿਆ।
ਤੂੰ ਤਾਂ ਬੜਾ ਵਾਈਟ ਵਾਈਟ ਹੋ ਗਿਆ ਕੋਈ ਗੱਲ।
ਪਹਿਲਾਂ ਬਾਪੇ ਨੂੰ
ਬਾਤ ਬਾਤ ਆ ਚੱਕੋ ਫੋਨ ਆਉਂਦੇ ਆ
ਆ ਜਾਓ। ਔਰ ਫੁੱਲ ਨਾ ਜਾਈ।
ਮੂੰਹ ਪਾਉਣਾ, ਮੂੰਹ ਲਾਉਣਾ ਹੀ ਹੈ।
ਹਣੀ ਤੇਰੀ ਪੂਛ।
ਮੈਂ ਤੇ ਵੀ
ਹਾਏ ਅਲ ਵਿੱਕੀ ਨੂੰ ਖਵਾ ਦੋ ਪਹਿਲਾਂ।
ਇੱਧਰ ਕਰੋ ਯਾਰ।
ਦੇਖੀ ਨਹੀਂ ਲਗਾ ਕਿੰਨੇ ਕੋ
ਹਾਏ ਵੇਖੀ, ਵਿੱਕੀ ਨੇ ਖਵਾਇਆ ਹੀ ਨਹੀਂ।
ਚੱਲ ਰਸ਼ਪਾਲ, ਕਿਹੜਾ ਬਾਰਿਸ਼, ਕਿਹੜਾ ਬਾਰਿਸ਼ ਪਾਲ।
ਲਓ ਜੀ। ਚੱਲ ਮੈਂ
ਪਰ ਰਹਿਣ ਦੇ, ਦੰਦ ਤੇਰੇ ਵਿੰਗੇ ਰਹਿਣੇ ਆ ਸਾਰੀ ਉਮਰ।
ਆ ਫੜੋ।
ਥੋੜਾ ਕੇਕ ਸੋਹਣੇ ਖਵਾ ਦੇ ਮੈਂ
ਚੱਲ ਨਾ।
ਉਹ ਤੇਰੀ ਦੀ।
ਹਾਂ, ਸਹੀ ਗੱਲ ਆ, ਮੁੰਡੇ ਨੇ ਸਿਆਣੇ ਨੇ ਕਹਿਤਾ। ਜਾਨ ਤੂੰ ਵੀ ਖਾ ਲਾ। ਖਾ ਲੈ ਬਈ।
ਉਹ ਤਾਂ ਮੋੜੀ ਨਹੀਂ ਫੜਦਾ ਬੈਗ ਉਹ ਗੱਲ ਜਾਵੇ।
ਹਣੀ ਰਾਤ ਨੂੰ ਫੋੜਨਾ ਨਹੀਂ।
ਵਿੱਕੀ, ਸਕਰੀਨ ਰਿਕਾਰਡਿੰਗ ਲੱਗੀ ਆ? ਠੀਕ ਹੈ।
ਵੱਡੇ ਮੁੰਡੇ ਦਾ ਪਤਾ ਨਹੀਂ ਹੁੰਦਾ।
ਉਹ ਜਲਦੀ ਬਹਿ ਜਾ ਜੇ ਕਰੋ ਕਿਆ ਵਾ।
ਅਭੀ ਅਭੀ ਤਾਂ ਬਸ ਸ਼ੁਰੂਆਤ ਹੈ।
ਹੁਣ ਕੀ ਹੋਣਾ? ਤੁਸੀਂ ਤਾਂ ਉਹੀ ਕਰੀ ਜਾਂਦੇ ਹੋ, ਦੂਜੇ ਬੰਦੇ ਰੋਜ਼ ਰੋਜ਼।
ਆ
ਕੀ ਆ?
ਆ ਗਿਫਟ ਆਇਆ ਡਲਿਆ
ਗਿਫਟ ਆਇਆ ਤੁਹਾਡੇ ਲਈ।
ਬੋਲੋ ਨਾ।
ਮਦਰ ਡੇ ਦਾ ਗਿਫਟ ਕੀਤਾ ਵਿੱਕੀ ਨੇ।
ਇੱਕ ਨੇ ਕਿੱਥੇ
ਹਾਂ, ਖੋਲ ਕੇ ਵੇਖੋ ਨਾ ਸਾਈਡ।
ਬੋਲੋ ਤਾਂ ਸਹੀ।
ਲੈ ਲੈ। ਇਹ ਚਾਂਦਰਾ।
ਨਹੀਂ ਨਹੀਂ
ਨਹੀਂ
ਹਾਂ ਹਾਂ, ਨਹੀਂ, ਦੂਸਰੀ ਸਾਈਡ, ਦੂਸਰੀ ਸਾਈਡ,
ਚੈਨ।
ਇੱਧਰ ਇੱਧਰ ਹਾਂਜੀ।
ਨਹੀਂ ਨਹੀਂ।
ਦੂਸਰੇ ਪਾਸੇ।
ਲੈ।
ਸੋਨੇ ਦੀ ਚੈਨ।
ਆ।
Happy mother day.
ਵੀਡੀਓ ਵੀਰੇ
ਚਾਚੀ ਭਾਵੁਕ ਹੋ ਗਈ।
ਬਸ ਇਹ ਨਹੀਂ।
ਮੂਸੀ ਵੀਰੇ
ਉਹ ਹੀ ਹੁੰਦਾ ਹੈ।
ਆਓ, ਮੇਰੇ ਕੋਲ ਨਹੀਂ ਆ, ਮੂਸੀ ਦਾ ਹੀ ਫੋਨ ਆ।
ਲੈ
ਬਹੁਤ ਸੋਹਣੀ, ਵੈਰੀ ਨਾਈਸ।
ਵਿੱਕੀ ਨੂੰ ਗੱਲ ਕਰਾ ਦੇ।
ਬਸ ਇੱਥੇ
ਉਹ ਕੱਟੀ ਗਈ, ਹੁਣ ਲੱਗ ਗਈ। ਉਹ ਵੀਡੀਓ ਹੈਗੀ, ਵੀਡੀਓ ਹੈਗੀ ਸਾਡੇ ਕੋਲ।
ਆ ਵੀ ਵੀਡੀਓ ਬਣੀ ਆ।
ਟਾਈਮ ਬਣਾਈਏ।
ਚਲ ਪਾ ਦੇ,
Thank you.
ਵਧੀਆ ਲੱਗੀ ਤੁਹਾਨੂੰ?
ਪਾ ਦੋ, ਚਾਚੇ ਸਾਡੇ ਪਾ ਦੋ,
Thank you, thank you.
ਗੱਲ ਨਾ ਮੈਂ ਤਾਂ ਲੈ ਫਿਰ ਤਾਂ
ਆਹ ਤੇ ਗੱਲ ਆ।
ਬਹੁਤ ਸੋਹਣੀ।
ਹੁਣ ਤਾਂ ਪਾ ਹੀ ਦੇ ਗਲੇ 'ਚ।
ਉਹ ਦੇ
ਅੱਗੇ ਲੱਗਿਆ
ਆਈ
ਬਈ ਕੋਈ ਆਇਆ?
ਹੂੰ।
ਮੈਂ ਅਗਲੇ ਨੇ ਕਹਿਣਾ ਵੀ ਮੈਂ ਅੱਛਾ।
ਨਾ ਫਾਦਰ ਡੇ ਤੇ ਤੁਹਾਨੂੰ ਵੀ ਲੈ ਦਾਂਗੇ।
ਕੋਈ ਨੀ, ਕੋਈ ਨੀ, ਹੌਸਲਾ ਸਾਡੇ ਚਾਚਾ ਹੈਗੇ ਆਪਾਂ ਜੇ 3 ਸਾਲ।
ਹਾਂ,
ਇਹ ਤਾਂ ਭਰਾ ਚਾਹੀਦਾ ਜਵਾਨ ਨੂੰ।
ਆ ਵਿੱਕੀ ਵਿਸ਼ ਕਰ ਦੇ।
ਤੇ ਤੁਸੀਂ ਆਹ ਜਿਹੜੇ ਵਲੌਗ ਦੇ ਵਿੱਚ ਦੇਖਿਆ ਕਿ ਆਪਣਾ ਰਿਜ਼ਲਟ ਵੀ ਆ ਗਿਆ ਤੇ ਸਰਪ੍ਰਾਈਜ਼ ਵੀ ਦਿੱਤਾ, ਤੇ ਵਿੱਕੀ ਬਾਈ ਨੇ ਸਰਪ੍ਰਾਈਜ਼ ਵੀ ਬਹੁਤ ਸੋਹਣਾ ਦਿੱਤਾ। ਤੇ ਵਲੌਗ ਨੂੰ ਕਰ ਦਿਓ ਲਾਈਕ, ਤੇ ਹੁਣ ਤੁਹਾਨੂੰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। Till then bye bye, take care. ਤੇ ਰਾਤ ਹੋ ਗਈ ਆ ਤੇ ਸਰਪ੍ਰਾਈਜ਼ ਬਹੁਤ ਘੈਂਟ ਦਿੱਤਾ ਵਿੱਕੀ ਨੇ। ਉਹ ਸਾਡੇ ਚਾਚੇ ਚਾਚੇ ਬੈਠੇ ਨੇ, ਸਤਿ ਸ਼੍ਰੀ ਅਕਾਲ ਜੀ। ਤੇ ਇਹ ਬਹੁਤ ਸੋਹਣਾ ਦਿੱਤਾ ਬਾਈ ਵਿੱਕੀ ਨੇ ਸਰਪ੍ਰਾਈਜ਼। ਹੁਣ ਤੁਹਾਨੂੰ ਮਿਲਦੇ ਆ ਅਗਲੇ ਵਲੌਗ 'ਚ। ਟਿਲ then bye bye, ਸਤਿ ਸ਼੍ਰੀ ਅਕਾਲ ਜੀ।